ਗੋਲੀਆਂ, ਲੁੱਟ ਲਿਆ ਜਵੈਲਰੀ ਸ਼ੋਰੂਮ। ਇਹ ਤਸਵੀਰਾਂ ਉਸ ਸ਼ੋਰੂਮ ਦੀਆਂ ਨੇ ਜਿਸ ਦੇ ਵਿੱਚ ਬਦਮਾਸ਼ਾਂ ਦੇ ਵੱਲੋਂ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਚਾਰ ਪੰਜ ਬਦਮਾਸ਼ ਗੋਲੀਆਂ ਲੈ ਕੇ ਸ਼ੋਰੂਮ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਉੱਥੇ ਸ਼ੋਰੂਮ ਦੇ ਵਿੱਚ ਜੋ ਲੜਕੇ ਮੌਜੂਦ ਹੁੰਦੇ ਨੇ, ਉਹਨਾਂ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆਉਂਦੇ ਨੇ। ਔਰ ਉਸ ਤੋਂ ਬਾਅਦ ਜਦੋਂ ਸ਼ੋਰੂਮ ਦੇ ਮਾਲਕ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਉੱਥੇ ਗੋਲੀ ਤੱਕ ਉਸ ਮਾਲਕ ਦੇ ਮਾਰ ਦਿੱਤੀ ਜਾਂਦੀ ਹੈ। ਤਾਂ ਬੇਹੱਦ ਹੀ ਖੌਫਨਾਕ ਤਸਵੀਰਾਂ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਕਿਸੇ ਹੋਰ ਸੂਬੇ ਦੀ ਗੱਲ ਹੋਵੇ, ਤਾਂ ਪੂਰੇ ਦੇਸ਼ ਵਿੱਚ ਜੇਕਰ ਮਾਹੌਲ ਦੀ ਗੱਲ ਕਰੀਏ ਤਾਂ ਇਸ ਸਮੇਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਨਜ਼ਰ ਆ ਰਹੀਆਂ ਨੇ, ਜਦੋਂ ਹਥਿਆਰਬੰਦ ਨੌਜਵਾਨ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਦੇ ਵਿੱਚ ਰਹਿੰਦੇ ਨੇ। ਤਾਂ ਫਿਲਹਾਲ ਇਹ ਤਸਵੀਰਾਂ ਰਾਜਸਥਾਨ ਦੇ ਭਿਵਾੜੀ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਸ਼ੋਰੂਮ ਦੇ ਵਿੱਚ ਲੁੱਟ ਦੇ ਇਰਾਦੇ ਦੇ ਨਾਲ ਕੁਝ ਨੌਜਵਾਨ ਦਾਖਲ ਹੁੰਦੇ ਨੇ। ਹੱਥਾਂ ਦੇ ਵਿੱਚ ਹਥਿਆਰ ਨੇ ਔਰ ਇਸ ਤੋਂ ਇਲਾਵਾ ਡੰਡੇ ਉਹਨਾਂ ਦੇ ਹੱਥਾਂ ਦੇ ਵਿੱਚ ਨੇ ਔਰ ਕਈ ਹਥਿਆਰ ਉਹਨਾਂ ਦੇ ਹੱਥਾਂ ਦੇ ਵਿੱਚ ਨੇ, ਪਿਸਤੌਲਾਂ ਨੇ ਔਰ ਸ਼ੋਰੂਮ ਦੇ ਵਿੱਚ ਆ ਕੇ ਪਹਿਲਾਂ ਇਹਨਾਂ ਦੇ ਵੱਲੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਥੇ ਜੋ ਮੁੰਡੇ ਮੌਜੂਦ ਨੇ, ਉਹਨਾਂ ਦੇ ਜੋ ਸਿਰਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆਉਂਦੇ ਨੇ। ਜਦੋਂ ਇੱਕ ਪਾਸੇ ਲੱਗ ਕੇ ਬੈਠ ਜਾਂਦੇ ਨੇ ਤਾਂ ਇਹਨਾਂ ਦੇ ਵੱਲੋਂ ਸ਼ੋਰੂਮ ਦੇ ਉੱਤੇ ਹੱਥ ਸਾਫ਼ ਕੀਤਾ ਜਾਂਦਾ। ਇਸੇ ਦੌਰਾਨ ਸ਼ੋਰੂਮ ਦਾ ਮਾਲਕ ਵੀ ਉੱਥੇ ਪਹੁੰਚ ਜਾਂਦਾ ਹੈ। ਉਸ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਦਾ ਵਿਰੋਧ ਕੀਤਾ ਜਾਂਦਾ ਹੈ, ਪਰ ਜਦੋਂ ਉਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਬਦਮਾਸ਼ਾਂ ਦੇ ਵੱਲੋਂ ਸ਼ੋਰੂਮ ਦੇ ਮਾਲਕ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਇਸੇ ਜੋ ਲੁੱਟ ਖੋਹ ਦੀ ਵਾਰਦਾਤ ਹੈ, ਜਦੋਂ ਜੋ ਇਹਨਾਂ ਦੇ ਵਿੱਚ ਹੱਥਾਪਾਈ ਹੁੰਦੀ ਹੈ ਤਾਂ ਇਸ ਦੇ ਵਿੱਚ ਮਾਲਕ ਦਾ ਭਰਾ ਵੀ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋਇਆ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਸ਼ੋਰੂਮ ਦੇ ਮਾਲਕ ਦੀ ਮੌਤ ਹੋ ਗਈ ਹੈ, ਜਦੋਂ ਕਿ ਬਦਮਾਸ਼ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਔਰ ਇਹ ਬੇਹੱਦ ਖੌਫਨਾਕ ਵਾਰਦਾਤ ਜਦੋਂ ਕੈਰਥਲ ਤਿਜਾਰਾ ਦੇ ਵਿੱਚ ਹੋਈ ਹੈ, ਸ਼ੁੱਕਰਵਾਰ ਦੇਰ ਸ਼ਾਮ ਸਾਢੇ ਸੱਤ ਵਜੇ ਭਿਵਾੜੀ ਦੇ ਸੈਂਟਰਲ ਮਾਰਕੀਟ ਦੇ ਵਿੱਚ, ਜਦੋਂ ਸਰਾਫਾ ਬਾਜ਼ਾਰ ਦੇ ਵਿੱਚ ਇਹ ਲੋਕ ਬੈਠੇ ਹੋਏ ਸੀ ਆਪਣੀ ਦੁਕਾਨ ਦੇ ਵਿੱਚ ਆਰਾਮ ਦੇ ਨਾਲ, ਔਰ ਇਸ ਸਮੇਂ ਕੁਝ ਨੌਜਵਾਨ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਹੱਥਾਂ ਦੇ ਵਿੱਚ ਉਹਨਾਂ ਦੇ ਹਥਿਆਰ ਫੜੇ ਹੁੰਦੇ ਨੇ ਔਰ ਸ਼ੋਰੂਮ ਦੇ ਵਿੱਚ ਦਾਖਲ ਕਰ ਲਿਆ ਕਰ ਜਾਂਦੇ ਨੇ। ਔਰ ਇੱਥੇ ਸ਼ੋਰੂਮ ਦੇ ਵਿੱਚ ਜੋ ਲੜਕੇ ਮੌਜੂਦ ਸੀ, ਉਹਨਾਂ ਦੇ ਨਾਲ ਕੁੱਟਮਾਰ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸ਼ੋਰੂਮ ਦੇ ਵਿੱਚ ਜੋ ਜਵੈਲਰ ਜੈ ਸਿੰਘ ਅਤੇ ਉਸਦੇ ਭਰਾ ਮਧੂਸੂਦਨ ਦੇ ਵੱਲੋਂ, ਅਤੇ ਜਦੋਂ ਇਹਨਾਂ ਨੂੰ ਲੁੱਟ ਖੋਹ ਦੀ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਜਵਾਨਾਂ ਜੋ ਬਦਮਾਸ਼ ਉੱਥੇ ਆਉਂਦੇ ਨੇ ਉਹਨਾਂ ਦੇ ਨਾਲ ਭਿੜ ਜਾਂਦੇ ਨੇ, ਤਾਂ ਬਦਮਾਸ਼ਾਂ ਦੇ ਵੱਲੋਂ ਇਸ ਦੌਰਾਨ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਇਸ ਦੌਰਾਨ ਜੋ ਗਾਰਡ ਸੀ ਦੁਕਾਨ ਦਾ, ਤਾਂ ਉਹ ਵੀ ਉੱਥੇ ਪਹੁੰਚਦਾ ਹੈ, ਤਾਂ ਉਸਦੇ ਵੱਲੋਂ ਵੀ ਮੌਕੇ ਦੇ ਉੱਤੇ ਬਦਮਾਸ਼ਾਂ ਨਾਲ ਭਿੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਜਦੋਂ ਬਦਮਾਸ਼ ਆਪਣੇ ਆਪ ਨੂੰ ਚਾਰੇ ਪਾਸਿਆਂ ਤੋਂ ਘਿਰਿਆ ਹੋਇਆ ਦੇਖਦੇ ਨੇ, ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਹਰੇਕ ਪਾਸੇ ਤੋਂ ਘਿਰ ਚੁੱਕੇ ਨੇ ਹੋਰ ਤੇ ਬਾਹਰ ਨਿਕਲਣਾ ਇਹਨਾਂ ਦਾ ਮੁਸ਼ਕਲ ਹੋ ਜਾਵੇਗਾ, ਤਾਂ ਇਹਨਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਦੁਕਾਨ ਦੇ ਮਾਲਕ ਜੈ ਸਿੰਘ ਅਤੇ ਮਧੂਸੂਦਨ ਦੇ ਗੋਲੀ ਲੱਗਦੀ ਹੈ ਅਤੇ ਇੱਥੇ ਹੀ ਕੁੱਟਮਾਰ ਦੇ ਵਿੱਚ ਜੋ ਦੁਕਾਨ ਦੇ ਮਾਲਕ ਦਾ ਬੇਟਾ ਹੈ ਵੈਭਵ, ਉਹ ਵੀ ਜ਼ਖਮੀ ਹੋ ਜਾਂਦਾ। ਤਾਂ ਮੌਕਾ ਦੇਖ ਕੇ ਇੱਥੋਂ ਬਦਮਾਸ਼ ਕਾਰ ਦੇ ਵਿੱਚ ਬੈਠ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤਾਂ ਉੱਥੇ ਹੀ ਜੇਕਰ ਸ਼ੋਅਰੂਮ ਦੇ ਮਾਲਕ ਦੀ ਗੱਲ ਕਰੀਏ ਜੈ ਸਿੰਘ, ਤਾਂ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਔਰ ਫਿਲਹਾਲ ਇਹ ਬੇਹੱਦ ਗੰਭੀਰ ਮਾਮਲਾ ਕਿ ਦੇਸ਼ ਦਾ ਹਾਲ ਕੀ ਹੋ ਚੁੱਕਾ ਹੈ, ਦੇਸ਼ ਦੇ ਵਿੱਚ ਕਿਸ ਤਰ੍ਹਾਂ ਦਿਨ ਦਹਾੜੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਿਉਂਕਿ ਇੱਕ ਸਮਾਂ ਸੀ ਜਦੋਂ ਇਸ ਤਰ੍ਹਾਂ ਦੀਆਂ ਜੋ ਸ਼ੋਅਰੂਮ ਸੀ, ਜਿਸ ਤਰ੍ਹਾਂ ਦੀਆਂ ਦੁਕਾਨਾਂ ਸੀ, ਚਾਹੇ ਸੋਨੇ ਦਾ ਕਾਰੋਬਾਰ ਹੈ, ਚਾਹੇ ਹੀਰੇ ਦਾ ਕਾਰੋਬਾਰ ਹੈ, ਤਾਂ ਇਸੇ ਤਰ੍ਹਾਂ ਇਹ ਕਾਰੋਬਾਰ ਕੀਤੇ ਜਾਂਦੇ ਸੀ। ਤਾਂ ਕਿਸੇ ਤਰੀਕੇ ਦਾ ਡਰ ਚਿੰਤਾ ਨਹੀਂ ਹੁੰਦਾ ਸੀ ਕਿ ਦੁਕਾਨ ਦੇ ਵਿੱਚ ਕੋਈ ਅਣਜਾਣ ਵਿਅਕਤੀ ਇਸ ਤਰੀਕੇ ਦੇ ਨਾਲ ਦਾਖਲ ਹੋ ਜਾਵੇਗਾ ਜਾਂ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੀ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਪਰ ਅੱਜ ਕੱਲ੍ਹ ਜੇਕਰ ਤੁਸੀਂ ਖੁੱਲ੍ਹੇ ਦੇ ਵਿੱਚ ਵੀ ਕੋਈ ਚੀਜ਼ ਲੈ ਕੇ ਬੈਠਦੇ ਹੋ ਤਾਂ ਡਰ ਸਤਾਉਂਦਾ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਤੁਹਾਡੀ ਉਸ ਚੀਜ਼ 'ਤੇ ਨਜ਼ਰ ਰੱਖ ਕੇ ਬੈਠਾ ਹੋਵੇਗਾ ਔਰ ਉਸ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਜੇਕਰ ਤੁਸੀਂ ਉਹ ਆਪਣੀ ਚੀਜ਼ ਛੱਡਣ ਲਈ ਨਹੀਂ ਤਿਆਰ ਹੋਵੋਗੇ ਤਾਂ ਫਿਰ ਤੁਹਾਡੇ ਦੇ ਉੱਤੇ ਹਮਲਾ ਵੀ ਕੀਤਾ ਜਾ ਸਕਦਾ। ਤਾਂ ਇੱਕ ਤਰੀਕੇ ਦੇ ਨਾਲ ਇਹ ਚੀਜ਼ਾਂ, ਇਹ ਕੀਮਤੀ ਸਮਾਨ ਤੁਹਾਡੀ ਜਾਨ ਦਾ ਖੋਹ ਬਣ ਚੁੱਕੇ ਨੇ ਔਰ ਤੁਹਾਡਾ ਕਾਰੋਬਾਰ ਆ ਤਾਂ ਫਿਰ ਹੋਰ ਵੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਜਦੋਂ ਤੁਹਾਡਾ ਕਾਰੋਬਾਰ ਹੈ, ਕੰਮ ਹੈ, ਤਾਂ ਫਿਰ ਤੁਹਾਨੂੰ ਕੰਮ ਤਾਂ ਕਰਨਾ ਹੀ ਪਵੇਗਾ, ਪਰ ਇਹ ਕੰਮ ਹੁਣ ਜਾਨ ਦਾ ਰਿਸਕ ਲੈ ਕੇ ਕਰਨਾ ਪਵੇਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਚੁੱਕੇ ਨੇ। ਬਦਮਾਸ਼ਾਂ ਦੇ ਹੱਥ ਦੇ ਵਿੱਚ ਪਿਸਤੌਲਾਂ ਆ ਜਾਂਦੀਆਂ ਨੇ, ਹਥਿਆਰ ਆ ਜਾਂਦੇ ਨੇ ਔਰ ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੁੰਦਾ। ਉਹ ਕਿਤੇ ਵੀ ਕੋਈ ਚੈਕਿੰਗ ਨਹੀਂ ਹੁੰਦੀ ਜਿਸ ਤੋਂ ਪਤਾ ਲੱਗ ਸਕੇ ਵੀ ਕਿਸ ਤਰ੍ਹਾਂ ਇਹ ਲੋਕ ਕਿਸੇ ਦੀ ਮੌਤ ਦਾ ਸਮਾਨ ਲੈ ਕੇ ਆਪਣੇ ਹੱਥਾਂ ਦੇ ਵਿੱਚ ਘੁੰਮ ਰਹੇ ਨੇ। ਪਰ ਇਹ ਬਦਮਾਸ਼ ਬੜੀ ਆਸਾਨੀ ਦੇ ਨਾਲ ਕਿਤੇ ਵੀ ਦਾਖਲ ਹੋ ਜਾਂਦੇ ਨੇ ਔਰ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਔਰ ਵਰਦੀਆਂ ਦੇ ਵਿੱਚ ਲੋਕ ਅੱਗੇ ਵੀ ਨਹੀਂ ਆਉਂਦੇ, ਕਿਉਂਕਿ ਜਿਸ ਦਾ ਨੁਕਸਾਨ ਹੋ ਰਿਹਾ ਹੁੰਦਾ ਹੈ ਉਹੀ ਆਪਣੀ ਜ਼ਿੰਦਗੀ ਦੇ ਖੇਡ ਕੇ ਆਪਣੇ ਆਪ ਨੂੰ ਜਾਂ ਆਪਣੀ ਦੁਕਾਨ ਨੂੰ ਜਾਂ ਆਪਣੇ ਸਮਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਹੋਰ ਕੋਈ ਵਿਅਕਤੀ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਅੱਗੇ ਆ ਕੇ ਕੁਝ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਔਰ ਇਹਨਾਂ ਬਦਮਾਸ਼ਾਂ ਦੇ ਹੌਸਲੇ ਹੋਰ ਬੁਲੰਦ ਹੋ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਵਰਦੀਆਂ ਦੇ ਵਿੱਚ ਕੋਈ ਅੱਗੇ ਨਹੀਂ ਆਏਗਾ, ਹਥਿਆਰਾਂ ਦੇ ਅੱਗੇ ਨਹੀਂ ਕੋਈ ਟਿਕੇਗਾ, ਤੇ ਇਸ ਕਰਕੇ ਇਹਨਾਂ ਲਈ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣਾ ਹੋਰ ਵੀ ਆਸਾਨ ਹੋ ਜਾਂਦਾ। ਤਾਂ ਫਿਲਹਾਲ ਤੁਸੀਂ ਸੀਸੀਟੀਵੀ ਦੇਖ ਰਹੇ ਹੋ, ਰਾਜਸਥਾਨ ਦੇ ਭਿਵਾੜੀ ਦੀ ਦੱਸੀ ਜਾ ਰਹੀ ਹੈ ਸੈਂਟਰਲ ਮਾਰਕੀਟ ਦਾ ਮਾਮਲਾ, ਜਿੱਥੇ ਜੋ ਸੋਨੇ ਦੇ ਸ਼ੋਅਰੂਮ ਸੀ ਤਾਂ ਉਸ ਦੇ ਵਿੱਚ ਗਹਿਣਿਆਂ ਦੇ ਸ਼ੋਅਰੂਮ ਦੇ ਵਿੱਚ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਚਾਰ ਪੰਜ ਨੌਜਵਾਨ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ, ਸ਼ੋਅਰੂਮ ਦੇ ਵਿੱਚ ਦਾਖਲ ਹੁੰਦੇ ਨੇ, ਉੱਥੇ ਕੁੱਟਮਾਰ ਨੌਜਵਾਨਾਂ ਦੇ ਨਾਲ ਕਰਦੇ ਨੇ। ਔਰ ਜਦੋਂ ਦੁਕਾਨ ਦਾ ਮਾਲਕ ਜੋ ਸ਼ੋਅਰੂਮ ਦਾ ਮਾਲਕ ਜਦੋਂ ਉਸ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਉੱਥੇ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਵਿੱਚ ਸ਼ੋਅਰੂਮ ਦੇ ਮਾਲਕ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਉਸਦਾ ਭਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਚੁੱਕਾ ਹੈ ਤੇ ਉਸਦਾ ਬੇਟਾ ਵੀ ਇਸ ਪੂਰੀ ਘਟਨਾਕ੍ਰਮ ਦੇ ਵਿੱਚ ਜ਼ਖਮੀ ਹੋ ਚੁੱਕਾ। ਤਾਂ ਫਿਲਹਾਲ ਪਰਿਵਾਰ ਦਾ ਵੱਡਾ ਨੁਕਸਾਨ ਹੋਇਆ ਹੈ, ਕਿਉਂਕਿ ਇੱਕ ਸ਼ੋਅਰੂਮ ਦੇ ਚੱਕਰ ਦੇ ਵਿੱਚ ਆਪਣੀ ਜ਼ਿੰਦਗੀ ਭਰ ਦੀ ਜੋ ਕਮਾਈ ਹੈ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਪਰਿਵਾਰ ਦੇ ਮੁਖੀ ਦੀ ਮੌਤ ਹੋ ਚੁੱਕੀ ਹੈ। ਇਹਨਾਂ ਬਦਮਾਸ਼ਾਂ ਦੇ ਨਾਲ ਇਕੱਲਾ ਲੋਹਾ ਲੈਂਦਾ ਹੋਇਆ ਉਹ ਮਾਰਿਆ ਗਿਆ ਹੈ। ਪਰ ਕਾਨੂੰਨੀ ਵਿਵਸਥਾ ਤੇ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਕਿਸ ਤਰ੍ਹਾਂ ਇਹ ਅ, ਕਿਸ ਤਰ੍ਹਾਂ ਇਹਨਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਿਸ ਤਰ੍ਹਾਂ ਲੋਕ ਕਿਸੇ ਨੂੰ ਮਾਰਨ ਤੋਂ ਵੀ ਗੁਰੇਜ਼ ਨਹੀਂ ਕਰਦੇ। ਤਾਂ ਉੱਥੇ ਇਸ ਪੂਰੇ ਮਾਮਲੇ ਦੇ ਵਿੱਚ ਐਸਪੀ ਨੇ ਦੱਸਿਆ ਕਿ ਅ, ਬਦਮਾਸ਼ ਫਿਲਹਾਲ ਆਪਣੇ ਨਾਲ ਕਿੰਨੀ ਅ, ਜੁਐਲਰੀ ਲੈ ਕੇ ਗਏ ਨੇ, ਇਸ ਬਾਰੇ ਕੋਈ ਅ, ਜਾਣਕਾਰੀ ਨਹੀਂ ਮਿਲ ਸਕੀ ਹੈ, ਕਿਉਂਕਿ ਪਰਿਵਾਰ ਇਸ ਸਮੇਂ ਸਦਮੇ ਦੇ ਵਿੱਚ ਹੈ। ਤਾਂ ਬਾਅਦ ਵਿੱਚ ਹੀ ਪਤਾ ਲੱਗ ਸਕੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਜੋ ਬਦਮਾਸ਼ ਚੋਰੀ ਕਰਨ ਆਏ ਸੀ ਤਾਂ ਉਹ ਕਿੰਨੀ ਅ, ਜੋ ਉੱਥੇ ਸ਼ੋਰੂਮ ਦੇ ਵਿੱਚ ਕਿੰਨੀ ਜੁਐਲਰੀ ਲੈ ਕੇ ਗਏ ਨੇ ਜਾਂ ਫਿਰ ਕਿੰਨਾ ਕੈਸ਼ ਉੱਥੋਂ ਲੈ ਕੇ ਜਾਣ ਦੇ ਵਿੱਚ ਕਾਮਯਾਬ ਰਹੇ ਨੇ। ਤਾਂ ਫਿਲਹਾਲ ਕਿੰਨੇ ਰਾਊਂਡ ਫਾਇਰਿੰਗ ਹੋਈ ਹੈ, ਤਾਂ ਇਸ ਬਾਰੇ ਵੀ ਪੁਲਿਸ ਦੇ ਵੱਲੋਂ ਜਾਣਕਾਰੀ ਜੁਟਾਈ ਜਾ ਰਹੀ ਹੈ ਔਰ ਬਦਮਾਸ਼ਾਂ ਦੀ ਭਾਲ ਕੀਤੀ।